ਹਾਂਜੀ, ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਕਰਨ ਲੱਗੇ ਹਾਂ ਫਰਸੀ ਸਲਵਾਰ ਦੀ ਕਟਿੰਗ। ਔਰ ਫਰਸੀ ਸਲਵਾਰ ਦੀ ਕਟਿੰਗ ਕਰਨ ਲਈ ਆਪਾਂ ਨੂੰ ਦੋ ਤੋਂ ਸਵਾ ਦੋ ਮੀਟਰ ਤੱਕ ਕੱਪੜਾ ਹੋਣਾ ਚਾਹੀਦਾ ਹੈ। ਔਰ ਇਹ ਆਪਾਂ ਫਰੰਟ ਔਰ ਬੈਕ ਪਾਰਟ ਦੋਨੋਂ ਇੱਕਸਾਰ ਵਿਛਾਏ ਹੋਏ ਆ। ਬੰਦ ਵਾਲੀ ਸਾਈਡ ਆਪਾਂ ਆਪਣੇ ਕੋਲੇ ਕੀਤੀ ਆ। ਸਭ ਤੋਂ ਪਹਿਲਾਂ ਆਪਾਂ ਤਿੰਨ ਤਿੰਨ ਇੰਚ ਦੀ ਇੱਕ ਮਾਰਕਿੰਗ ਕਰਾਂਗੇ ਇਸ ਤਰੀਕੇ ਨਾਲ, ਔਰ ਇਸ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲਾਂਗੇ। ਫਰਸੀ ਸਲਵਾਰ ਦੇ ਵਿੱਚ ਜਿੰਨੀ ਵੀ ਆਪਣੀ ਸਲਵਾਰ ਦੀ ਲੈਂਥ ਹੁੰਦੀ ਹੈ, ਉਹਦੇ ਵਿੱਚ ਦੋ ਤੋਂ ਤਿੰਨ ਇੰਚ ਤੱਕ ਆਪਾਂ ਨੂੰ ਐਡ ਕਰਨਾ ਹੁੰਦਾ ਹੈ ਜੀ। ਜਿਵੇਂ ਇਹਨਾਂ ਦੀ ਸਲਵਾਰ ਹੈ ਅਠੱਤੀ, ਆਪਾਂ ਚਾਲੀ ਇੰਚ ਰੱਖਿਆ। ਸੇਮ ਚਾਰ ਇੰਚ ਜਿੱਥੇ ਆਪਾਂ ਨਿਸ਼ਾਨ ਲਗਾਇਆ, ਉੱਥੋਂ ਚਾਰ ਇੰਚ ਛੱਡ ਕੇ ਜਿੰਨੀ ਵੀ ਸਲਵਾਰ ਦੀ ਆਪਾਂ ਲੈਂਥ ਰੈਡੀ ਕਰਨੀ ਆ, ਉਹਨੇ ਤੇ ਆਪਾਂ ਮਾਰਕਿੰਗ ਕਰ ਲੈਣੀ ਆ। ਇਹਦੇ ਵਿੱਚ ਆਪਾਂ ਕੁਝ ਵੀ ਪਲੱਸ ਮਾਈਨਸ ਨਹੀਂ ਕਰਨਾ। ਹੁਣ ਮੈਂ ਤੁਹਾਨੂੰ ਦੱਸੂੰਗੀ ਜੀ ਕਿ ਉੱਪਰ ਤਿੰਨ ਇੰਚ ਆਪਾਂ ਕਿਉਂ ਛੱਡਿਆ। ਕਈ ਵਾਰ ਦੇਖੋ ਜੀ ਆਸਨ ਤੋਂ ਖਿਚਾਅ ਪੈਣ ਲੱਗ ਜਾਂਦਾ ਹੈ, ਠੀਕ ਹੈ, ਕਿਉਂਕਿ ਇਹਦੇ ਵਿੱਚ ਨਾ ਤਾਂ ਕੁੰਦੇ ਹੁੰਦੇ ਆ, ਨਾ ਹੀ ਗੋਡੇ ਹੁੰਦੇ ਆ ਜੀ। ਬਹੁਤ ਬਿਲਕੁਲ ਸਟ੍ਰੇਟ ਸਲਵਾਰ ਦੀ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਨੀ ਹੁੰਦੀ ਹੈ। ਔਰ ਫਰਸ਼ੀ ਸਲਵਾਰ ਜਿਹੜੀ ਹੈ ਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ। ਦੇਖੋ ਇਸ ਤਰੀਕੇ ਨਾਲ ਆਪਾਂ ਤਿਰਛਾ ਕਰ ਲੈਣਾ, ਠੀਕ ਹੈ ਜੀ। ਜਿਵੇਂ ਆਪਾਂ ਪਲਾਜ਼ੋ ਦੇ ਵਿੱਚ ਤਿੰਨ ਇੰਚ ਰੱਖ ਕੇ ਆਪਾਂ ਤਿਰਛਾ ਕਰਦੇ ਹਾਂ, ਉਸ ਤਰੀਕੇ ਨਾਲ। ਹੁਣ ਜਿਹੜੀ ਆਪਾਂ ਪਲਾ ਫਰਸ਼ੀ ਸਲਵਾਰ ਦੀ ਮੋਰੀ ਰੱਖਣੀ ਹੈ ਜੀ, ਉਹ ਦਸ ਇੰਚ ਰੱਖਣੀ ਹੈ, ਉਹ ਡੇਢ ਇੰਚ ਆਪਾਂ ਐਕਸਟਰਾ ਲੈਣਾ। ਟੋਟਲ ਹੋ ਗਿਆ ਆਪਣਾ ਸਾਢੇ ਗਿਆਰਾਂ, ਤੇ ਇੱਥੇ ਆਪਾਂ ਸਾਢੇ ਗਿਆਰਾਂ ਤੇ ਮਾਰਕਿੰਗ ਕਰ ਲਾਂਗੇ, ਠੀਕ ਹੈ ਜੀ। ਦਸ ਇੰਚ ਤੋਂ ਬਾਅਦ ਡੇਢ ਇੰਚ। ਹੁਣ ਇੱਥੋਂ ਆਪਾਂ, ਠੀਕ ਹੈ ਜੀ, ਜਿਹੜੀ ਸਾਈਡ ਤੋਂ ਆਪਾਂ ਤਿੰਨ ਇੰਚ ਵਧਾਇਆ, ਉੱਥੋਂ ਆਪਾਂ ਆਸਣ ਰੱਖਣਾ ਹੈ ਦਸ ਇੰਚ ਦਾ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਾਂ ਸਕੇਲ ਨੂੰ ਰੱਖਣਾ, ਇਹ ਇਹ ਦੇਖੋ, ਠੀਕ ਹੈ ਜੀ। ਨੋਰਮਲ ਆਪਾਂ ਸਿੱਧਾ ਕਰਕੇ ਰੱਖਦੇ ਹਾਂ, ਇਹਨੂੰ ਆਪਾਂ ਪੁੱਠਾ ਕਰਕੇ ਰੱਖਣਾ। ਇੱਦਾਂ ਆਪਾਂ ਇਹਨੂੰ ਸ਼ੇਪ ਦੇਣੀ ਹੈ ਇੱਕ। ਸਕੇਲ ਨੂੰ ਪੁੱਠਾ ਕਰਕੇ ਹੀ ਆਪਾਂ ਸ਼ੇਪ ਦੇਣੀ ਹੈ, ਕਿਉਂਕਿ ਇੱਥੋਂ ਜਿਹੜੀ ਫਰਸ਼ੀ ਸਲਵਾਰ ਹੁੰਦੀ ਹੈ ਜੀ, ਉਹ ਲੂਜ਼ ਲੂਜ਼ ਹੀ ਸੋਹਣੀ ਲੱਗਦੀ ਆ। ਫਰਸ਼ੀ ਸਲਵਾਰ ਜਿਹੜੀ ਹੁੰਦੀ ਹੈ ਜੀ, ਉਹ ਫਰਸ਼ ਤੱਕ ਟੱਚ ਕਰਦੀ ਹੋਈ ਵਧੀਆ ਲੱਗਦੀ ਆ। ਬਾਕੀ ਤੁਸੀਂ ਇੰਨੀ ਨੀਵੀਂ ਨਹੀਂ ਬਣਾਉਣੀ ਤਾਂ ਇੱਕ ਅੱਧਾ ਇੰਚ ਤੁਸੀਂ ਘਟਾ ਵੀ ਸਕਦੇ ਹੋ। ਐਸੇ ਨਿਸ਼ਾਨ ਦੇ ਉੱਤੇ ਆਪਾਂ ਦੋਨੇ ਪੱਲਿਆਂ ਦੀ ਕਟਿੰਗ ਕਰ ਲੈਂਦੇ ਆ। ਹੁਣ ਇਹਨੂੰ ਵੀ ਆਪਾਂ ਤਿਰਛਾ ਕੱਟ ਕਰ ਦਾਂਗੇ। ਇਹ ਤਿਰਛਾ ਆਪਾਂ ਇਸ ਲਈ ਰੱਖਿਆ ਹੈ ਜੀ ਤਾਂ ਜੋ ਜਿਹੜੀ ਆਪਣੀ ਬੈਕ ਸਾਈਡ ਦੇ ਜਿਹੜੀ ਆਪਣੀ ਸਿਲਾਈ ਹੈ ਜੀ, ਉਹ ਆਪਣੀ ਵੱਡੀ ਆਵੇ, ਠੀਕ ਹੈ, ਜਿਹੜੀ ਆਸਣ ਵਾਲੀ ਸਿਲਾਈ ਹੁੰਦੀ ਹੈ ਜੀ।
ਹੁਣ ਇੱਥੋਂ ਆਪਾਂ ਇੱਕ ਜਾਂ ਅੱਧੇ ਇੰਚ ਦੀ ਗੁਲਾਈ ਪਾਣੀ ਆ। ਇਹ ਆਪਸ਼ਨਲ ਹੈ ਜੀ, ਜੇਕਰ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਵੀ, ਨਹੀਂ ਪਾਣਾ ਚਾਹੁੰਦੇ ਤਾਂ ਵੀ, ਠੀਕ ਹੈ। ਸੈਂਟਰ 'ਚ ਆਪਾਂ ਕੱਟ ਲਗਾਉਣਾ। ਜਿਵੇਂ ਆਪਾਂ ਤਿੰਨ ਇੰਚ ਵਧਾ ਕੇ ਰੱਖਿਆ ਜੀ, ਉਵੇਂ ਨਾ ਮਤਲਬ ਕਿ ਕਦੇ ਵੀ ਆਸਣ ਦੇ ਵਿੱਚ ਖਿਚਾਵ ਨਹੀਂ ਪੈਂਦਾ। ਹੁਣ ਆਪਾਂ ਬੈਲਟ ਦੀ ਮਾਰਕਿੰਗ ਕਰ ਰਹੇ ਹਾਂ। ਜਿੰਨੀ ਵੀ ਆਪਣੀ ਹਿੱਪ ਹੁੰਦੀ ਹੈ ਜੀ, ਉਹਦੇ ਵਿੱਚ ਆਪਾਂ ਤਿੰਨ ਇੰਚ ਐਡ ਕਰਨਾ ਹੁੰਦਾ। ਅੱਠ ਇੰਚ ਦੀ ਆਪਾਂ ਬੈਲਟ ਦੀ ਕਟਿੰਗ ਕੀਤੀ ਹੈ ਔਰ ਬੈਲਟ ਜਿਹੜੀ ਆਪਾਂ ਰੈਡੀ ਕਰਨੀ ਹੈ ਜੀ, ਉਹ ਸਿਰਫ ਪੰਜ ਇੰਚ ਦੀ ਕਰਨੀ ਹੈ। ਇਹ ਲਾਈਨਿੰਗ ਵਾਲੀ ਫਰਸ਼ੀ ਸਲਵਾਰ ਹੈ ਜੀ, ਪਰ ਮੈਂ ਲਾਈਨਿੰਗ ਤੇ ਹੀ ਤੁਹਾਨੂੰ ਮਾਰਕਿੰਗ ਕਰਕੇ ਵਿਖਾ ਰਹੀ ਹਾਂ। ਜਿੰਨੀ ਵੀ ਆਪਣੀ ਹਿੱਪ ਹੁੰਦੀ ਹੈ ਜੀ, ਉਹਦੇ ਵਿੱਚ ਆਪਾਂ ਤਿੰਨ ਇੰਚ ਐਡ ਕਰਕੇ ਇੱਦਾਂ ਕੱਪੜੇ ਨੂੰ ਫੋਲਡ ਕਰ ਲਾਂਗੇ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਜੋੜ ਆਉਣਾ। ਇਸ ਤਰੀਕੇ ਨਾਲ ਜਦੋਂ ਤੁਸੀਂ ਫਰਸ਼ੀ ਸਲਵਾਰ ਦੀ ਕਟਿੰਗ ਕਰੋਗੇ, ਸੋ ਪਲੀਜ਼ ਕਟਿੰਗ ਕਰਕੇ ਮੈਨੂੰ ਕਮੈਂਟ ਕਰਕੇ ਵੀ ਦੱਸਿਆ ਜੇ ਜੀ ਕਿ ਕਿਵੇਂ ਦੀ ਤੁਹਾਡੀ ਫਰਸ਼ੀ ਸਲਵਾਰ ਬਣ ਕੇ ਤਿਆਰ ਹੋਈ ਆ। ਜਦੋਂ ਵੀ ਤੁਸੀਂ ਫਰਸ਼ੀ ਸਲਵਾਰ ਬਣਾਉਣੀ ਹੈ ਜੀ, ਬਸ ਇੱਕ ਇੱਕ ਹੀ ਸਿਲਾਈ ਪੌਂਚਿਆਂ ਦੇ ਉੱਪਰ ਲਗਾ ਕੇ ਰੱਖਿਆ ਕਰੋ ਜੀ, ਠੀਕ ਹੈ। ਬਾਅਦ 'ਚ ਆਪਾਂ ਨੋਰਮਲ ਸਲਵਾਰ ਦੀ ਤਰ੍ਹਾਂ ਵੀ ਇਹਨੂੰ ਵੇਅਰ ਕਰ ਸਕਦੇ ਹਾਂ ਜੀ। ਸੋ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।